ਇਹ ਯਾਦਾਂ ਹੁਣ ਇਹ ਤਾਂ ਨਵੀਆਂ ਯਾਦਾਂ ਬਣ ਗਈਆਂ। ਅੱਜ ਬੂਟੇ ਲਾ ਕੇ ਚੱਲੇ ਆ ਤੇ 500 ਸਾਲ ਨੂੰ ਇਹ ਅਸੀਂ ਪਤਾ ਨਹੀਂ ਹੋਵਾਂਗੇ ਜਾਂ ਨਹੀਂ ਹੋਵਾਂਗੇ, ਪਰ ਇਹ ਜ਼ਰੂਰ ਹੋਣਗੇ ਇੱਥੇ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਚੱਕ ਮਾਫੀ ਦੇ ਵਿੱਚ ਸੇਖੋਂ ਫਾਰਮ ਤੇ ਆਏ ਜੀ, ਸੇਖੋਂ ਸਰ ਦੇ ਮੋਟਰ ਦੇ ਉੱਤੇ। ਔਰ ਸਭ ਤੋਂ ਵਧੀਆ ਜਿਹੜੀ ਰੁੱਤ ਚੱਲ ਰਹੀ ਹੈ ਜੀ ਰੁੱਖ ਲਾਉਣ ਦੀ, ਸੋ ਸਾਰੇ ਐਕਟਿਵ ਹੋ ਰਹੇ ਨੇ। ਅੱਜ ਆਪਣੇ ਨਾਲ DSO, retire DSO Sardar Mahinder Singh ji, Sardar Jagdev Singh Sekhon sir. So sir ਨਾਲ ਗੱਲਬਾਤ ਕਰਦੇ ਹਾਂ ਜੀ, ਬੂਟੇ ਲਾਉਣ ਦੀ ਮਨ ਦੇ ਵਿੱਚ ਕਿਵੇਂ ਜੀ, ਔਰ ਨਵੇਂ ਬੱਚਿਆਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਬੂਟੇ ਲਾਉਣ ਦੇ ਲਈ? ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਅਮਰਿੰਦਰ ਸਿੰਘ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸੇਖੋਂ ਫਾਰਮ ਤੇ
ਇੱਧਰ ਨੂੰ ਘੁੰਮ ਜੀ।
ਬੂਟੇ ਲਾਉਣ ਆਏ ਹੋ। ਸਰਦਾਰ ਮਹਿੰਦਰ ਸਿੰਘ ਡੀਐਸਓ ਸਾਹਿਬ ਦਾ ਧੰਨਵਾਦ, ਜਿਨ੍ਹਾਂ ਨੇ ਉਪਰਾਲਾ ਕਰਕੇ ਪਿੰਡ ਚੱਕ ਮਾਫੀ ਸੇਖੋਂ ਫਾਰਮ ਤੇ ਬੂਟੇ ਲਾਏ। ਮੈਂ ਹਰ ਇੱਕ ਸਾਲ 10-15 ਬੂਟੇ ਲਾਉਣਾ ਤੇ ਤਕਰੀਬਨ ਉਹਨਾਂ ਨੂੰ ਪਾਲੀ ਦਾ ਤੇ ਬੂਟੇ ਉਹ ਲਾਉਣੇ ਆ, ਕਿਤੇ ਲੱਕੜ ਨਹੀਂ ਵੇਚੀ, ਕਿਤੇ ਹੋਰ ਨਹੀਂ, ਵੀ ਜਾਨਵਰ ਬੈਠਣ ਤੇ ਫੁੱਲ ਲੱਗਣ, ਛਾਵਾਂ ਰਹੇ ਤੇ ਬਹੁਤ ਬਹੁਤ ਵਾਤਾਵਰਨ ਠੀਕ ਰਹੇ। ਤੇ ਧੰਨਵਾਦ ਅਮਰਿੰਦਰ ਸਿੰਘ ਦਾ ਤੇ ਡੀਐਸਓ ਸਾਹਿਬ ਦਾ ਬਹੁਤ ਬਹੁਤ ਧੰਨਵਾਦ। Thank you.
ਸ਼ੁਕਰੀਆ ਜੀ ਬਹੁਤ ਬਹੁਤ। ਤੁਸੀਂ ਵਾਤਾਵਰਨ ਸਾਫ਼ ਨੂੰ ਦੇਖੋ, ਤੁਸੀਂ ਜਿਸ ਤਰ੍ਹਾਂ ਕਿਹਾ ਵੀ ਸਾਲ ਦੇ ਵਿੱਚ ਵੀ ਤੁਸੀਂ 10-15 ਬੂਟੇ ਲਾਉਂਦੇ ਹੋ, ਪਰ ਬੂਟਾ ਇੱਕ ਆ ਜੀ, ਇਹ ਫਲ ਇਹਦਾ ਹਜ਼ਾਰਾਂ ਨੂੰ ਮਿਲਣਾ, ਵਾਤਾਵਰਨ ਸਾਫ਼ ਹੁੰਦਾ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦੇ ਹਾਂ। ਰਿਟਾਇਰ ਡੀਐਸਓ ਸਰਦਾਰ ਮਹਿੰਦਰ ਸਿੰਘ ਜੀ ਨਾਲ ਜੀ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਤੁਸੀਂ ਅੱਜ ਸੇਖੋਂ ਸਰ ਦੇ ਕੋਲ ਆਏ ਹੋ ਜੀ, ਦੱਸੋ ਜੀ ਕੋਈ ਗੱਲਬਾਤ ਪੁਰਾਣੀ, ਕੋਈ ਯਾਦ ਦੱਸ ਦਿਓ, ਨਾਲੇ ਸਾਨੂੰ ਬੱਚਿਆਂ ਨੂੰ ਕੁਝ ਸਿੱਖਣ ਨੂੰ ਮਿਲੇ ਜੀ।
ਪੁਰਾਣੀ ਯਾਦਾਂ ਹੁਣ ਇਹ ਤਾਂ ਨਵੀਆਂ ਯਾਦਾਂ ਬਣ ਗਈਆਂ। ਅੱਜ ਬੂਟੇ ਲਾ ਕੇ ਚੱਲੇ ਆ ਤੇ 500 ਸਾਲ ਨੂੰ ਇਹ ਅਸੀਂ ਪਤਾ ਨਹੀਂ ਹੋਵਾਂਗੇ ਜਾਂ ਨਹੀਂ ਹੋਵਾਂਗੇ, ਪਰ ਇਹ ਜ਼ਰੂਰ ਹੋਣਗੇ ਇੱਥੇ। ਇਹ ਸਾਡੀ ਇੱਕ ਯਾਦ ਹੀ ਹੋਊਗੀ ਆਉਣ ਵਾਲੀ ਨਸਲ ਵਾਸਤੇ ਵੀ ਭਾਈ ਬੂਟੇ ਜਿਹੜੇ ਜ਼ਰੂਰੀ ਹੈ ਜ਼ਿੰਦਗੀ ਵਾਸਤੇ, ਜੀਵਨ ਵਾਸਤੇ ਅਤੀ ਜ਼ਰੂਰੀ ਹੈ ਇਹ। ਅੱਜ ਕੱਲ੍ਹ ਦਾ ਜੋ ਮਾਹੌਲ ਹੈ, ਇੰਨਾ ਜ਼ਿਆਦਾ ਪੋਲਿਊਸ਼ਨ ਹੋ ਗਿਆ, ਨਾ ਪਾਣੀ ਸਾਫ਼ ਹੈ, ਨਾ ਹਵਾ ਸਾਫ਼ ਹੈ। ਇਹ ਜੋ ਚੀਜ਼ ਹੈ, ਇਹਨਾਂ ਨਾਲ ਸਾਨੂੰ ਸ਼ੁੱਧ ਵਾਤਾਵਰਨ ਮਿਲ ਸਕਦਾ, ਹੋਰ ਕੋਈ ਚੀਜ਼ ਨਹੀਂ ਹੈ ਦੁਨੀਆ 'ਤੇ।
ਤੇ ਮੈਨੂੰ ਸਭ ਤੋਂ ਵੱਡੀ ਖੁਸ਼ੀ ਇਹ ਹੈ ਕਿ ਮਾਜਰੇ ਤੋਂ ਬਾਬਾ ਫਾਰਮ, ਉਹ ਮੇਰੀ ਫਾਰਮ ਤੇ ਖੇਤੀ ਕਰ ਰਿਹਾ। ਉਹਨਾਂ ਨੂੰ ਖੁਦ ਆ ਮੁੰਡਾ ਕੁਲਵਿੰਦਰ ਆ ਖੜਾ ਮੇਰੇ ਕੋਲ, ਇਹਨਾਂ ਨੂੰ ਬਹੁਤ ਸ਼ੌਂਕ ਆ ਪਰਿਵਾਰ ਨੂੰ ਇਹ ਬੂਟੇ ਲਾਉਣ ਦਾ, ਦਰਖਤ ਲਾਉਣ ਦਾ।
ਠੀਕ ਹੈ।
ਇਹਨਾਂ ਦੇ ਫਾਰਮ 'ਚ ਵੀ ਮਾਜਰੇ ਬਹੁਤ ਦਰਖਤ ਖੜੇ ਨੇ। ਇਹ ਮੈਨੂੰ ਕਹਿੰਦੇ ਵੀ ਸੀ ਅਸੀਂ ਲਿਆ ਕੇ ਲਾਵਾਂਗੇ। ਹੋ ਸਕਦਾ ਇਹ ਵੀ ਕੁਛ ਦੋ ਚਾਰ ਪੰਜ ਬੂਟੇ ਜ਼ਰੂਰ ਲਾਉਣਗੇ।
ਠੀਕ ਹੈ ਜੀ। ਸੋ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ, ਦਿਲੋਂ ਧੰਨਵਾਦ ਆ ਬਾਈ, ਕਿਉਂਕਿ ਬੂਟਾ ਤਾਂ ਵੀਰੇ ਇੱਕ ਲਾਉਣਾ ਤੁਸੀਂ, ਇਹਦਾ ਫਲ ਬਾਈ ਹਜ਼ਾਰਾਂ ਨੂੰ ਮਿਲਣਾ। ਸੋ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਬਣਾ ਲਈ ਬੂਟੇ ਜਿਹੜੇ।
ਸੇਖੋਂ ਫਾਰਮ ਤੇ ਚੱਕ ਮਾਫੀ ਪਿੰਡ ਜੀ। ਆਹ ਦੇਖ ਲਓ, ਕਿੰਨੇ ਸਾਲ ਪਹਿਲਾਂ ਹੀ ਇਹ ਬੂਟੇ ਲੱਗੇ ਹੋਣੇ ਨੇ। ਸੋ ਜਿਹੜੇ ਅੱਜ ਲਾਏ ਨੇ, ਇਹ ਵੀ ਆਉਣ ਵਾਲੇ ਸਾਲਾਂ ਦੇ ਵਿੱਚ ਇਹਨਾਂ ਦੀ ਤਰ੍ਹਾਂ ਹੀ ਬੁਲੰਦੀਆਂ ਦੇ ਵਿੱਚ ਉੱਪਰ ਜਾਣਗੇ ਔਰ ਵਾਤਾਵਰਨ ਦੀ ਜਿਹੜੀ ਹੈ।